ਪਿਛਲੇ ਦਿਨੀਂ Dubai ਵਿਖੇ ਬੇਰਹਿਮੀ ਨਾਲ ਕ.ਤ.ਲ ਕੀਤੇ ਗਏ ਪੰਜਾਬੀ ਨੌਜਵਾਨ ਦੀ ਮ੍ਰਿਤਕ ਦੇਹ ਮਸ਼ਹੂਰ ਕਾਰੋਬਾਰੀ ਐਸਪੀ ਸਿੰਘ ਓਬਰਾਏ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਦੇ ਯਤਨਾਂ ਸਦਕਾ ਅੱਜ ਉਹਨਾਂ ਦੇ ਜੱਦੀ ਪਿੰਡ ਲੋਟ ਬੱਦੀ ਵਿਖੇ ਪੁੱਜੀ, ਜਿੱਥੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ ਸੇਜਲ ਅੱਖਾਂ ਨਾਲ ਅੰਤਮ ਵਿਦਾਇਗੀ ਦਿੱਤੀ। ਮਨਜੋਤ ਦੀ ਅੰਤਮ ਵਿਦਾਈ ਮੌਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਇਕਲੌਤੇ ਭਰਾ ਦੀ ਭੈਣ ਨੇ ਜਦੋਂ ਭੁੱਬਾਂ ਮਾਰਦਿਆਂ ਸਿਹਰਾ ਬੰਨ੍ਹਿਆ ਤਾਂ ਮਾਂ, ਭੈਣ, ਪਿਤਾ ਤੇ ਹੋਰ ਰਿਸ਼ਤੇਦਾਰਾਂ ਦਾ ਵਿਰਲਾਪ ਦੇਖਿਆ ਨਹੀਂ ਸੀ ਜਾ ਰਿਹਾ।
ਇਹ ਜੀ ਆਪਣੇ ਮੇਰਾ ਕਜ਼ਨ ਸੀਗਾ ਜੀ ਮਨਜੋਤ ਸਿੰਘ, Dubai ਗਿਆ ਸੀ ਰੋਜੀ ਰੋਟੀ ਲਈ। ਉੱਥੇ 18 ਤਰੀਕ ਨੂੰ ਬਕਰੀਦ ਵਾਲੇ ਦਿਨ ਉਸ ਪਾਕਿਸਤਾਨੀ ਮੁੰਡਿਆਂ ਨੇ ਇੱਥੇ ਕਾਤਲਾਨਾ ਹਮਲਾ ਕਰ ਦਿੱਤਾ ਤੇ ਛੁਰੇ ਮਾਰ ਕੇ ਇਹਦੀ ਹੱਤਿਆ ਕਰ ਦਿੱਤੀ ਜੀ।
ਤੇ ਇਹਦੀ ਮ੍ਰਿਤਕ ਦੇਹ ਕਦੋਂ ਪਹੁੰਚੀ ਹੈ ਤੇ ਕਿਵੇਂ ਪਹੁੰਚੀ ਆ?
ਮ੍ਰਿਤਕ ਦੇਹ ਅਸੀਂ ਡਾਕਟਰ ਅਮਰ ਸਿੰਘ ਜੀ ਦੇ ਯਤਨਾਂ ਸਦਕਾ ਤੇ ਕੱਲ ਅੰਮ੍ਰਿਤਸਰ ਏਅਰਪੋਰਟ ਤੇ ਸਾਨੂੰ ਰਿਸੀਵ ਹੋਈ ਹੈ ਜੀ। ਅੱਜ ਇਹਦਾ ਹੁਣ ਅਸੀਂ ਸੰਸਕਾਰ ਕਰਨ ਲੱਗੇ ਹਾਂ ਜੀ।
ਤੇ ਉੱਥੇ ਕੋਈ ਦੋਸ਼ੀਆਂ ਤੇ ਕਾਰਵਾਈ ਹੋਈ ਆ?
ਉੱਥੇ ਕਹਿ ਤਾਂ ਰਹੇ ਨੇ ਜੀ ਵੀ ਕਰ ਰਹੇ ਆ, ਗ੍ਰਿਫਤਾਰ ਵੀ ਕੀਤੇ ਆ ਦੋ ਬੰਦੇ, ਹਜੇ ਕੋਈ ਉਹਦਾ ਪੱਕਾ ਨਹੀਂ ਹੈਗਾ। ਅਸੀਂ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦਾ ਨੌਜਵਾਨ ਸੀ, ਰੋਜੀ ਰੋਟੀ ਲਈ ਗਿਆ ਸੀ। ਜਿਹੜੇ ਵੀ ਉੱਥੇ ਕੋਈ ਕਿਸੇ ਨੇ ਵੀ ਇਹ ਜਿਹੜਾ ਘਿਨਾਉਣਾ ਕਾਰ ਕੀਤਾ ਕਾਰਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ ਉਹ ਸਰਕਾਰ ਕਰੇ, ਕਿਉਂਕਿ ਇਕੱਲਾ ਇਕਲੌਤਾ ਪੁੱਤਰ ਸੀ ਉਹ, ਉਹੀ ਇਸ ਤਰ੍ਹਾਂ ਜਿਹੜਾ ਕ.ਤ.ਲ ਹੋ ਗਿਆ। ਇਸ ਲਈ ਅਸੀਂ ਸਰਕਾਰ ਤੋਂ ਫਿਰ ਮੰਗ ਕਰਦੇ ਹਾਂ ਵੀ ਇਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਉਹ ਸੌਖਾ ਗੁਜ਼ਰ ਸਕੇ।
ਕੀ ਪਰਿਵਾਰ 'ਚ ਹੋਰ ਕੌਣ ਕੌਣ ਨੇ, ਕੋਈ ਕਮਾਉਣ ਵਾਲਾ?
ਪਰਿਵਾਰ ਦੇ ਵਿੱਚ ਕੋਈ ਨਹੀਂ, ਜੋ ਇਕੱਲਾ ਹੀ ਸੀਗਾ ਤੇ ਭੈਣ ਆ ਇੱਕ, ਉਹ ਵਿਆਹੀ ਹੋਈ ਆ, ਜਾਂ ਇਹਦੇ ਮਾਈ ਬਾਪ ਨੇ, ਉਹ ਮਾੜਾ ਮੋਟਾ ਨਰੇਗਾ ਦੀ ਮਜ਼ਦੂਰੀ ਕਰਦੇ ਆ, ਪਰ ਕੁਛ ਨਹੀਂ, ਹਾਲਾਤ ਪਰਿਵਾਰ ਦੇ ਖਰਾਬ ਹੀ ਨੇ ਜੀ।
ਕੀ ਨਾਮ ਆਪਣਾ?
ਗੁਰਵਿੰਦਰ ਸਿੰਘ ਨਾਂ ਜੀ।
ਕਿੱਥੋਂ ਆਏ ਹੋ ਤੁਸੀਂ?
Dubai ਤੋਂ ਆਇਆ ਜੀ, ਅਬੂ ਧਾਬੀ ਲਹਿਣ ਚ ਰਹਿਣਾ ਮੈਂ।
ਤੇ ਕੀ ਗੱਲਬਾਤ ਹੋਈ ਸੀ ਇਹ?
ਉੱਥੇ ਇਹਨਾਂ ਦੇ ਮੁੰਡਿਆਂ ਦੀ ਨਾ ਪਾਕਿਸਤਾਨੀ ਲੜਾਈ ਸੀਗੀ ਵੀ ਇਹਨਾਂ ਯਾਰ ਦੋਸਤਾਂ ਫੋਨ ਕਰਤਾ, ਰਾਤ ਨੂੰ 12 ਵਜੇ ਗਏ ਨੇ ਤੇ ਆਪ ਪਿੱਛੇ ਹਟ ਕੇ ਮੁੰਡੇ ਜਿਹਨਾਂ ਬੁਲਾਇਆ ਤੇ ਇਹ ਦੋ ਜਣੇ ਮੂਹਰੇ ਹੋ ਗਏ ਜੀ। ਇਹਦੇ ਦਿਲ 'ਚ ਛੁਰਾ ਵੱਜਿਆ, ਨਾਲ ਹੀ ਉੱਥੇ ਇਹਦੀ ਮੌਤ ਹੋ ਗਈ ਸੀ।
ਤੇ ਹੁਣ ਤੁਸੀਂ ਡੈੱਡ ਬੋਡੀ ਨਾਲ ਲੈ ਕੇ ਆਏ?
ਹਾਂਜੀ, ਨਾਲ ਲੈ ਕੇ ਆਏ ਜੀ।
ਤੇ ਕੀ ਸਰਕਾਰ ਨੇ ਉੱਥੇ ਦੇ ਨੇ ਕੀ ਕਾਰਵਾਈ ਕੀਤੀ?
ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਅਰੈਸਟ ਵੀ ਕੀਤੇ?
ਹਾਂਜੀ, ਦੋ ਬੰਦੇ ਅਰੈਸਟ ਕੀਤੇ ਜੀ ਪਾਕਿਸਤਾਨੀ ਪਠਾਨ ਨੇ।
ਤੇ ਕੀ ਉਮੀਦ ਆ ਵੀ ਤੁਹਾਨੂੰ ਸਰਕਾਰ ਉੱਥੇ ਦੇ ਇਨਸਾਫ
ਹਾਂਜੀ ਹਾਂ, ਬਿਲਕੁਲ ਮਿਲੂਗਾ ਜੀ।
ਤੇ ਹੋਰ ਉੱਥੋਂ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਵੀ ਜਲਦੀ ਜਲਦੀ ਕਾਰਵਾਈ ਕੀਤੀ ਉਹਨਾਂ ਦੇ ਜਿਹੜੇ ਪੈਂਦੀ।
ਜਿਹੜੀ ਇਹਦੀ ਮ੍ਰਿਤਕ ਦੇਹ ਪਹੁੰਚਣ ਦੇ ਵਿੱਚ ਇੱਥੇ ਇੰਡੀਆ ਭੇਜਣ ਚ ਕਿਹਨੇ ਮਦਦ ਕੀਤੀ, ਕੰਪਨੀ ਨੇ
ਜਾਂ ਕੋਈ ਦਿੱਕਤ ਆਈ?
ਦੇਖੋ, ਕਾਫੀ ਬੰਦਿਆਂ ਨੇ ਮਦਦ ਕੀਤੀ ਵੀ, ਕਾਫੀ ਬੰਦਿਆਂ ਨੂੰ ਕੀ ਨਾਂ ਲੈਂਦਾ ਮੈਂ, ਕਾਫੀ ਬੰਦੇ ਉੱਥੇ ਦੇ ਇੱਕ ਗੁਰਦੁਆਰੇ ਦਾ ਪ੍ਰਧਾਨ ਆ ਬੰਦਾ, ਸਰਬੱਤ ਖਾਲਸਾ ਵਾਲੇ ਇੱਕ।
ਤੇ ਸਰਕਾਰ ਦਾ ਤੇ Dubai ਸਰਕਾਰ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ?
ਹਾਂਜੀ। ਇੱਕ ਆਪਣੇ ਇੱਥੋਂ ਸੀਗਾ ਓਬਰਾਏ ਦੂਆ ਐਸਪੀ ਸਿੰਘ ਜੀ।
ਐਸਪੀ ਸਿੰਘ। ਤੇ ਇਹ ਭਾਰਤ ਸਰਕਾਰ ਤੇ ਕੈਨੇਡਾ ਸਰਕਾਰ ਦਾ ਸਹਿਯੋਗ ਕਿਵੇਂ ਰਿਹਾ?
Dubai ਸਰਕਾਰ ਦਾ?
Dubai ਦਾ ਬਹੁਤ ਰਿਹਾ ਜੀ ਤੇ ਭਾਰਤ ਦਾ ਬਹੁਤ ਰਿਹਾ ਜੀ, ਤੇ ਪਿੰਡੋਂ ਵੀ ਇਹਨਾਂ ਨੇ ਕਾਂਗਰਸ ਬੰਦੇ ਨੇ ਨਾ ਬਹੁਤ ਮੈਸੇਜ ਕੀਤੇ ਉੱਥੇ ਜੀ।
ਮੈਂ ਜੀ ਸਰਪੰਚ ਲਖਵੀਰ ਸਿੰਘ।
ਕੀ ਗੱਲਬਾਤ ਹੋਈ ਹੈ ਜੀ?
ਇਹ ਬੱਚੇ ਦੀ ਬਾਹਰ ਜੀ Dubai ਦੇ ਵਿੱਚ ਮੌਤ ਹੋ ਗਈ, ਇਹਦਾ ਕ.ਤ.ਲ ਕੀਤਾ ਗਿਆ। ਇਹਦੇ ਕਿਰਚਾਂ ਮਾਰੀਆਂ ਦਿਲ ਦੇ ਵਿੱਚ।
ਕਿਹਦੇ ਵੱਲੋਂ
ਮੋਢੇ ਮੁੰਡੇ ਕੋਈ ਉਧਰਲੇ ਹੀ ਦੱਸਦੇ ਆ ਪਾਕਿਸਤਾਨੀ ਵੀ ਉਹ ਉਹਨਾਂ ਨੇ ਇਹਨੂੰ ਸੱਦ ਕੇ ਮਾਰਿਆ ਹੈਗਾ ਤੇ ਇੱਕ ਮੁੰਡਾ ਫੱਟੜਾ ਨਾਲ ਦਾ। ਬਹੁਤ ਗਰੀਬ ਪਰਿਵਾਰ ਸੀ, 21 ਕੁ ਸਾਲ ਦੀ ਉਮਰ ਸੀ ਸਾਰੀ ਤੇ ਇਹ ਦਿਲਬਾਗ ਸਿੰਘ ਦਾ ਬੇਟਾ ਹੈ। ਗਰੀਬ ਪਰਿਵਾਰ ਆ ਬਹੁਤ ਜੀ, ਇਹਨਾਂ ਦੀ ਮਦਦ ਚਾਹੀਦੀ ਆ ਜੀ ਸਰਕਾਰ ਨੂੰ।
ਕਿੰਨਾ ਕੁ ਚਿਰ ਪਹਿਲਾਂ ਗਿਆ ਸੀ ਇਹ?
ਇਹਨੂੰ ਇੱਕ ਸਾਲ ਹੋ ਗਿਆ ਜੀ ਗਏ ਨੂੰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਜੀ ਵੀ ਇਹ ਗਰੀਬ ਪਰਿਵਾਰ ਆ, ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ ਜੀ।
ਤੁਸੀਂ ਸਰਪੰਚ ਹੋਣ ਦੇ ਨਾਤੇ ਸਰਕਾਰ ਤੱਕ ਜਾਂ ਪ੍ਰਸ਼ਾਸਨ ਤੱਕ ਇਸ ਬਾਬਤ ਪਹੁੰਚ ਕਰੋਗੇ?
ਹਾਂਜੀ, ਪਹੁੰਚ ਕਰਾਂਗੇ ਅਸੀਂ। ਡਾਕਟਰ ਅਮਰ ਸਿੰਘ ਜੀ ਸਾਡੀ ਮਦਦ ਕਰ ਰਹੇ ਨੇ ਜੀ ਬਹੁਤ। ਸਰਕਾਰ ਵੱਲ ਅਸੀਂ ਪੰਜਾਬ ਸਰਕਾਰ ਵੱਲ ਵੀ ਜਾਵਾਂਗੇ।
ਕੀ ਉਹਨਾਂ ਨੇ ਤੁਹਾਡੀ ਡੈੱਡ ਬੋਡੀ ਲਿਆਉਣ 'ਚ ਵੀ ਮਦਦ ਕੀਤੀ ਆ?
ਉਹਨਾਂ ਡਾਕਟਰ ਅਮਰ ਸਿੰਘ ਜੀ ਨੇ ਕੀਤੀ ਆ ਜੀ ਮਦਦ ਕਰਨੀ, ਸਾਡੇ ਮੈਂਬਰ ਪਾਰਲੀਮੈਂਟ ਨੇ ਫਤਿਹਗੜ੍ਹ ਸਾਹਿਬ ਤੋਂ ਤੇ ਸਾਡੇ ਹਲਕਾ ਇੰਚਾਰਜ ਨੇ ਕਮਲ ਅਮਰ ਸਿੰਘ, ਇਹਨਾਂ ਨੇ ਕੀਤੀ ਆ ਜੀ।